ਮਿੱਤਰੋ, ਇਸਰਾਇਲ ਨੇ ਕਦੇ ਨਹੀਂ ਸੋਚਿਆ ਸੀ ਵੀ ਈਰਾਨ ਕੋਲੇ ਐਡੀਆਂ ਤਗੜੀਆਂ ਬੈਲਿਸਟਿਕ ਮਿਸਾਈਲਾਂ ਨੇ। ਉਹਨਾਂ ਨੂੰ ਬੈਲਿਸਟਿਕ ਮਿਸਾਈਲਾਂ ਦੀ ਤਾਕਤ ਦਾ ਨਹੀਂ ਪਤਾ ਸੀ। ਆਇਰਨ ਡੋਮ ਫੇਲ ਹੋ ਗਿਆ ਉਹਨਾਂ ਮਿਸਾਈਲਾਂ ਨੂੰ ਖਤਮ ਕਰਨ ਦੇ ਵਿੱਚ। ਜਦੋਂ ਜਾ ਕੇ ਤਿੰਨ ਚਾਰ ਮਿਸਾਈਲਾਂ ਠੁੱਕੀਆਂ ਤੇ ਉਹਨਾਂ ਮਿਸਾਈਲਾਂ ਨੇ ਘੱਟੋ ਘੱਟ ਵੀ ਕਹਿੰਦੇ ਵੀ 3 ਤੋਂ 4-4 ਕਿਲੋਮੀਟਰ ਤੱਕ ਏਰੀਆ ਤਬਾਹ ਕਰਤਾ। ਫਿਰ ਉਹਨਾਂ ਨੂੰ ਈਰਾਨ ਦੀਆਂ ਮਿਸਾਈਲਾਂ ਦੀ ਤਾਕਤ ਦਾ ਪਤਾ ਲੱਗਿਆ। ਫਿਰ ਇਸਰਾਇਲ ਹਜੇ ਕਿਤੇ ਨਾ ਕਿਤੇ ਬੈਕਫੁੱਟ ਤੇ ਆ ਤੇ ਅਮਰੀਕਾ ਅੱਗੇ ਗੁਹਾਰ ਲਾਈ ਜਾਂਦਾ, ਸਾਡੀ ਮਦਦ ਕਰੋ, ਹਨਾ। ਤਾਂ ਮਿੱਤਰੋ, ਬੈਲਿਸਟਿਕ ਮਿਸਾਈਲਾਂ ਕੀ ਆ? ਤਾਂ ਮਿੱਤਰੋ, ਲਗਭਗ 19 ਪ੍ਰਕਾਰ ਦੀਆਂ ਮਿਸਾਈਲਾਂ ਨੇ ਈਰਾਨ ਕੋਲੇ ਤੇ ਲਗਭਗ ਕਹਿੰਦੇ ਆ ਵੀ 18 ਤੋਂ ਲੈ ਕੇ 25 ਮਿੰਟਾਂ ਦੇ ਵਿੱਚ ਉਹ ਈਰਾਨ ਤੋਂ ਚੱਲੀਆਂ ਤੇ ਇਸਰਾਇਲ ਪਹੁੰਚ ਗਈਆਂ। ਤੇ ਉਹਨਾਂ ਦੀ ਸਪੀਡ ਇੰਨੀ ਜ਼ਿਆਦਾ ਸੀ ਵੀ ਆਇਰਨ ਡੋਮ ਨੂੰ ਸਮਝ ਨਹੀਂ ਆਈ ਵੀ ਮੈਂ ਕਿਹੜੀ ਕਿਹੜੀ ਮਿਸਾਈਲ ਰੋਕਾਂ ਤੇ ਕਿਹੜੀ ਕਿਹੜੀ ਛੱਡਾਂ। ਤਾਂ ਮਿੱਤਰੋ, ਜਦੋਂ ਇਸਰਾਇਲ ਦੇ ਮੰਤਰੀ ਨੂੰ ਲੋਕਾਂ ਨੇ ਪੁੱਛਿਆ ਵੀ ਇਹ ਕੀ ਗੱਲ ਏ, ਤਾਂ ਤੁਸੀਂ ਗਾਜ਼ਾ ਵਰਗੇ ਹਾਲਾਤ ਬਣਾ ਦੋਗੇ, ਆਮ ਲੋਕਾਂ ਨੇ ਜਦੋਂ ਕਿਹਾ, ਤਾਂ ਮੰਤਰੀ ਕਹਿੰਦਾ, ਮੰਤਰੀ ਦੇ ਮੂੰਹ ਚੋਂ ਨਿਕਲਿਆ, ਕਹਿੰਦਾ, ਸਾਨੂੰ ਨਹੀਂ ਪਤਾ ਸੀਗਾ ਵੀ ਈਰਾਨ ਐਡਾ ਆਤਮਘਾਤੀ ਹਮਲਾ ਆਪਣੇ ਤੇ ਕਰੂਗਾ। ਤਾਂ ਇਜ਼ਰਾਈਲੀ ਅਜੇ ਵੀ ਰੌਲਾ ਪਾ ਰਹੇ ਵੀ ਤੁਸੀਂ ਕਿਉਂ ਪੰਗੇ ਲੈਂਦੇ ਹੋ। ਤਾਂ ਹੈਰਾਨੀ ਵਾਲੀ ਗੱਲ ਆ ਵੀ ਇਜ਼ਰਾਈਲ ਬਿਲਕੁਲ ਛੋਟਾ ਜਿਹਾ ਮੁਲਕ ਹੈ ਤੇ ਲਗਭਗ ਹਰ ਇੱਕ ਦੇਸ਼ ਨਾਲ ਇਹਦੀ ਦੁਸ਼ਮਣੀ ਆ। ਲਗਭਗ ਹਜੇ ਵੀ ਚਾਰ ਪੰਜ ਦੇਸ਼ਾਂ ਨਾਲ ਇਹ ਜੰਗ ਲੱਗੀ ਹੋਈ ਆ। ਉਧਰੋਂ ਗਾਜ਼ਾ ਨਾਲ ਗੋਲੇ ਗਾਲੇ ਸੱਟੀ ਤੁਰਿਆ ਆਉਂਦਾ, ਉਧਰੋਂ ਫਿਲਿਸਤੀਨ ਨਾਲ, ਉਧਰੋਂ ਕਈਆਂ ਦੇਸ਼ਾਂ ਨਾਲ, ਨੇੜੇ ਨੇੜੇ ਦੇਸ਼ ਤਾਂ ਜਿਵੇਂ ਇਹਨੇ ਤਬਾਹੀ ਕਰ ਰੱਖੇ ਨੇ। ਤਾਂ ਲਗਭਗ ਮਿੱਤਰੋ ਵੀ ਇਜ਼ਰਾਈਲ ਨੂੰ ਅਕਲ ਵੈਸੇ ਉਹਦੀ ਠਿਕਾਣੇ ਆ ਗਈ ਆ। ਆਪਣੇ ਤਾਂ ਦੋਵੇਂ ਮਿੱਤਰ ਆ, ਪਰ ਮਾੜੀ ਆ ਨਾ, ਈਰਾਨ ਵੀ ਕਿਤੇ ਨਾ ਕਿਤੇ ਆਪਣੇ ਲਈ ਓਨਾ ਹੀ ਜ਼ਰੂਰੀ ਆ ਜਿੰਨਾ ਕਿ ਇਜ਼ਰਾਈਲ।